ਪਿਛਲੇ ਦਿਨੀ ਬੇਮੌਸਮੀ ਹੋਈ ਬਰਸਾਤ ਕਰਕੇ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਹਿਸ-ਨਹਿਸ ਹੋ ਚੁੱਕੀਆਂ ਨੇ, ਪਰ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਮਦਦ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਖ- ਖਰਾਬ ਹੋਈਆਂ ਫਸਲਾਂ ਦੀ ਗਿਰਦਾਵਰੀ ਕਰਨ ਦੇ ਲਈ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੇ ਚੱਲਦਿਆਂ ਹਲਕਾ ਨਾਭਾ ਦੇ ਵਿਧਾਇਕ ਜਗਦੇਵ ਸਿੰਘ ਦੇਵਮਾਨ ਅਤੇ ਐਸਡੀਐਮ ਦੇ ਵੱਲੋਂ ਮਿਲ ਕੇ ਇਹਨਾਂ ਫਸਲਾਂ ਦਾ ਜਾਇਜ਼ਾ ਲਿਆ ਗਿਆ ਅਤੇ ਤਕਰੀਬਨ ਚਾਰ ਸੌ ਏਕੜ ਜ਼ਮੀਨ ਦਾ ਇੱਕ ਖਾਕਾ ਤਿਆਰ ਕਰਕੇ ਇਹਨਾਂ ਕਿਸਾਨਾਂ ਨੂੰ ਮਦਦ ਦਾ ਭਰੋਸਾ ਦਿਵਾਇਆ।
ਤੇ ਨਾਭਾ ਦੇ ਪਿੰਡ ਖੇੜੀ ਜੱਟਾਂ ਦੇ ਵਿੱਚ ਹੈ ਜੀ। ਇੱਥੇ ਤਕਰੀਬਨ ਮੈਂ ਹੁਣੀ ਕਿਸਾਨ ਵੀਰਾਂ ਨਾਲ ਗੱਲ ਕਰ ਰਿਹਾ ਸੀ, ਚਾਰ ਸੌ ਤੋਂ ਵੱਧ ਏਕੜ ਦੇ ਵਿੱਚ ਹਰੇਕ ਸਾਲ ਜਿਹੜੀ ਹੈ ਗਾਜਰ ਦੀ ਫਸਲ ਜਿਹੜੀ ਹੈ ਉਹ ਉਗਾਈ ਜਾਂਦੀ ਹੈ। ਪਰ ਬਰਸਾਤ ਆਉਣ ਕਰਕੇ ਤੁਸੀਂ ਦੇਖੋਗੇ ਸਾਰੀ ਆ ਸਾਰੀ ਗਾਜਰ ਜਿਹੜੀ ਹੈ ਇਹ ਬਿਲਕੁਲ ਗਲ ਗਈ ਹੈ, ਮੁਸ਼ਕ ਮਾਰ ਰਹੀ ਹੈ ਇਹਦੇ ਵਿੱਚੋਂ ਜੀ। ਤੇ ਮੈਂ ਸਪੈਸ਼ਲ ਮੇਰੇ ਨਾਲ ਸਾਡੇ ਐਸਡੀਐਮ ਨਾਭਾ ਮੈਡਮ ਦਮਨਪ੍ਰੀਤ ਕੌਰ ਜੀ, ਸਾਡੇ ਤਹਿਸੀਲਦਾਰ ਸਾਹਿਬ ਪਾਸੋਂ ਮੇਰੇ ਨਾਲ ਆਏ ਨੇ ਔਰ ਅਸੀਂ ਖੁਦ ਮੁਆਇਨਾ ਕਰਨ ਆਏ ਹਾਂ। ਕੱਲ੍ਹ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਹੋਰੀ ਕੱਲ੍ਹ ਪਟਿਆਲਾ ਜ਼ਿਲ੍ਹੇ ਦੇ ਵਿੱਚ ਜਾਲਾ ਪਿੰਡ ਦੇ ਵਿੱਚ ਆਪ ਆ ਕੇ ਕਿਸਾਨਾਂ ਦੀ ਫਸਲ ਦੇਖ ਕੇ ਗਏ ਨੇ ਤੇ ਉਹਨਾਂ ਨੇ ਸਾਨੂੰ ਹੁਕਮ ਕੀਤਾ ਕਿ ਤੁਸੀਂ ਜਾ ਕੇ ਸਾਰੇ ਕਿਸਾਨਾਂ ਦੇ ਨਾਲ ਜਿਹਦੀ ਕੋਈ ਫਸਲ ਖਰਾਬ ਹੋਈ ਹੈ, ਕੋਈ ਸਬਜ਼ੀ ਖਰਾਬ ਹੋਈ ਹੈ, ਕੋਈ ਹਰਾ ਚਾਰਾ, ਤਾਂ ਉਹਨਾਂ ਦੇ ਨਾਲ ਤੁਸੀਂ ਜਾ ਕੇ ਗੱਲਬਾਤ ਕਰੋ। ਤੇ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤਾ ਕਿ ਸਾਰਾ ਜਿਹੜਾ ਪ੍ਰਸ਼ਾਸਨ ਹੈ ਜੀ ਉਹ ਕਿਸਾਨਾਂ ਦੇ ਨਾਲ ਜਾ ਕੇ ਪਹਿਲਾਂ ਤਾਂ ਪਿੰਡ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਵਾਉਣ ਕਿ ਕਿਹਦਾ ਕਿਹਦਾ ਜੋ ਵੀ ਖਰਾਬਾ ਹੋਇਆ, ਸਾਰਾ ਖਰਾਬਾ। ਉਹਦੇ ਵਿੱਚ ਇਕੱਲਾ ਇਹ ਨਹੀਂ ਵੀ ਕਣਕ ਹੈ, ਕਈਆਂ ਦੀ ਪਤਾ ਲੱਗਿਆ ਕਈਆਂ ਦੇ ਘਰ ਵੀ ਗਿਰੇ ਨੇ ਜੀ, ਕਈਆਂ ਦੇ ਕੋਈ ਕੋਈ ਮਕਾਨ ਸੀਗਾ, ਕੋਈ ਖੇਤਾਂ 'ਚ ਪਾਇਆ ਉਹ ਵੀ ਗਿਰ ਗਿਆ, ਛੱਤ ਵੀ ਡਿੱਗੀ ਉਹਦੀ। ਇਸ ਕਿਸਮ ਦਾ ਜੋ ਵੀ ਹੈਗਾ, ਚਾਹੇ ਫਸਲ ਦਾ ਖਰਾਬਾ, ਹਰੇ ਚਾਰੇ ਦਾ, ਜਿਵੇਂ ਗਾਜਰਾਂ ਦਾ ਖਰਾਬਾ, ਕੋਈ ਹੋਰ ਸਬਜ਼ੀ ਦਾ ਖਰਾਬਾ, ਸਾਰਾ ਨੋਟ ਕਰਕੇ ਤਾਂ ਉੱਪਰ ਰਿਪੋਰਟ ਜਾਏਗੀ। ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਉਹਦਾ ਬਣਦਾ ਮੁਆਵਜ਼ਾ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਕੱਲ੍ਹ ਅਨਾਉਂਸ ਕਰਕੇ ਗਏ ਨੇ। ਤੇ ਅੱਜ ਮੈਂ ਵੀ ਆਇਆ ਤੇ ਪਿੱਛੇ ਵੀ ਮੈਂ ਪਹਿਲਾਂ ਵੀ ਦੌਰਾ ਕੀਤਾ ਸੀ ਕਈ ਪਿੰਡਾਂ ਦਾ ਜਿੱਥੇ ਕਣਕ ਦਾ ਬਹੁਤ ਨੁਕਸਾਨ ਹੋਇਆ ਸੀ, ਪਰ ਪਿਛਲੇ ਇੱਕ ਦੋ ਦਿਨਾਂ ਤੋਂ ਕਿਸਾਨ ਲਗਾਤਾਰ ਫੋਨ ਕਰ ਰਹੇ ਸੀ ਕਿ ਸਾਡਾ, ਕਿਉਂਕਿ ਇਹ ਗਾਜਰ ਦਾ ਜਿਹੜਾ ਕਾਰੋਬਾਰ ਹੈ ਨਾ ਜੀ, ਜਿਹੜੀ ਗਾਜਰ ਦੀ ਕਾਸ਼ਤ ਕਰਦੇ ਨੇ, ਇਹ ਇਕੱਲੀ ਪੰਜਾਬ ਨਹੀਂ ਜੀ, ਇਹ ਜੰਮੂ ਕਸ਼ਮੀਰ ਬਾਹਰਲੀਆਂ ਸਟੇਟਾਂ ਤੱਕ ਵੀ ਜਾਂਦੀ ਹੈ ਜੀ ਇਹ ਗਾਜਰ ਇੱਥੋਂ, ਔਰ ਕਾਫੀ ਅੱਛਾ ਰੇਟ ਜਿਹੜਾ ਇਹਦਾ ਮਿਲਦਾ। ਇਹਦਾ ਇੱਕ ਤਾਂ ਬੀਜ ਬੜਾ ਮਹਿੰਗਾ ਜੀ, ਤਕਰੀਬਨ ਵੀਹ ਤੋਂ ਵੀਹ ਤੋਂ ਬਾਈ ਹਜ਼ਾਰ ਰੁਪਈਆ ਪ੍ਰਤੀ ਕਿਲੋ ਏਕੜ ਦੇ ਵਿੱਚ ਬੀਜ ਪੈਂਦਾ। ਉਸ ਤੋਂ ਬਾਅਦ ਫਿਰ ਕਈ ਠੇਕੇ ਤੇ ਭਰਾ ਜ਼ਮੀਨਾਂ ਲੈ ਕੇ ਖੇਤੀ ਕਰਦੇ ਨੇ, ਕਈਆਂ ਦੇ ਆਪਣੀ ਹੈ, ਬਾਕੀ ਜਿਹੜੇ ਖਰਚੇ ਪਾ ਕੇ ਜਿਹੜਾ ਕਾਫੀ ਐਕਸਪੈਂਸਿਵ ਹੈ ਜੀ। ਪਰ ਇਹ ਗਾਜਰ ਬਿਲਕੁਲ ਸਿਰੇ ਲੱਗੀ ਹੋਈ ਸੀਗੀ, ਯਾਨੀ ਕਿ ਹਫ਼ਤੇ ਦੇ ਵਿੱਚ ਪੱਟੀ ਜਾਣੀ ਸੀ। ਔਰ ਇਹ ਦੱਸਦੇ ਨੇ ਕਿ ਪਿੰਡ ਦੇ ਨੇੜੇ ਤੇੜੇ ਦੇ ਕਈ ਪਿੰਡਾਂ ਦੀ ਲੇਬਰ ਜਿਹੜੀ ਆ ਤਕਰੀਬਨ ਇੱਕ ਮਹੀਨਾ ਬਿਜੀ ਰਹਿੰਦੀ ਹੈ ਇਸ ਕੰਮ ਦੇ ਵਿੱਚ, ਤੇ ਉਹਦੇ ਕਰਕੇ ਉਹ ਉਹਦੇ ਕਰਕੇ ਲੇਬਰ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਕਿਉਂਕਿ ਉਹਨਾਂ ਦਾ ਕੰਮ ਕਰ ਨਹੀਂ ਰਿਹਾ, ਤੇ ਉਹਦੇ ਨਾਲ ਹੁਣ ਕਿਸਾਨ ਦਾ ਵੀ ਨੁਕਸਾਨ ਬਹੁਤ ਵੱਡਾ ਹੈ ਕਿ ਗਾਜਰ ਦੀ ਫਸਲ ਹੀ ਸਾਰੀ ਤਬਾਹ ਹੋ ਗਈ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਸਪੈਸ਼ਲ ਖਾਸ ਕਰਕੇ ਇਹ ਪਿੰਡ ਜਿਹੜੇ ਨੇ ਜਿੱਥੇ ਗਾਜਰ ਦਾ ਜ਼ਿਆਦਾ ਨੁਕਸਾਨ ਹੋਇਆ, ਸਬਜ਼ੀ ਦਾ ਜ਼ਿਆਦਾ ਨੁਕਸਾਨ ਹੋਇਆ ਤੇ ਇੱਥੇ ਖਰਚਾ ਵੀ ਜ਼ਿਆਦਾ ਵੀ, ਉਹਦੇ ਇਸ ਹਿਸਾਬ ਨਾਲ ਸਾਡੇ ਤਹਿਸੀਲਦਾਰ ਸਾਹਿਬ ਵੀ ਨਾਲ ਆਏ ਨੇ, ਮੈਡਮ ਐਸਡੀਐਮ ਵੀ, ਪ੍ਰੋਪਰ ਰਿਪੋਰਟ ਬਣਾ ਕੇ ਭੇਜਣ ਤਾਂ ਕਿ ਕਿਸਾਨ ਨੂੰ ਉਹਦਾ ਬਣਦਾ ਜਿੰਨਾ ਵੀ ਉਹਦੀ ਮਦਦ ਜਿਹੜੀ ਸਰਕਾਰ ਕਰ ਸਕਦੀ ਹੈ ਉਹ ਰਾਈਟ ਤੇ ਕਰੇ।
ਸਹਿਕਾਰੀ ਸਭਾਵਾਂ ਦੀ ਲਿਮਟ ਭਰਨ ਲਈ ਵੀ ਇੱਕ ਸਾਲ ਦੀ ਛੋਟ ਦਿੱਤੀ ਗਈ।
ਹਾਂ ਬਿਲਕੁਲ ਜੀ, ਦੇਖੋ ਕੱਲ ਜਿਵੇਂ ਹੀ ਮੁੱਖ ਮੰਤਰੀ ਸਾਹਿਬ ਪੂਰੇ ਪੰਜਾਬ ਦਾ ਵਿਜ਼ਿਟ ਕੀਤਾ ਭਗਵੰਤ ਮਾਨ ਸਾਹਿਬ ਹੋਰਾਂ ਨੇ, ਤੇ ਕਮੈਂਟ ਆ ਰਹੇ ਸੀਗੇ, ਬੜਿਆਂ ਦੇ ਫੋਨ ਵੀ ਆਏ ਬਈ ਮੁੱਖ ਮੰਤਰੀ ਪਹਿਲੇ ਮੁੱਖ ਮੰਤਰੀ ਦੇਖੇ ਨੇ ਜਿਹੜੇ ਆਪ ਖੇਤਾਂ ਦੇ ਵਿੱਚ ਜਾ ਕੇ ਕਿਸਾਨ ਦੇ ਨਾਲ ਗੱਲ ਕਰ ਰਹੇ ਆ, ਉਹਨਾਂ ਦੀ ਫਸਲ ਚੈੱਕ ਕਰ ਰਹੇ ਆ, ਵੀ ਉਹੀ ਰੂਪ ਨਜ਼ਰ ਆਇਆ ਜਿਵੇਂ ਇਲੈਕਸ਼ਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਹੋਰੀ ਘੁੰਮਦੇ ਹੁੰਦੇ ਸੀਗੇ, ਗੱਡੀ ਦੇ ਉੱਪਰ ਚੜ੍ਹ ਕੇ ਗੱਲ ਕਰਨੀ ਵੀ ਤੁਹਾਡੇ ਨਾਲ। ਔਰ ਕੱਲ੍ਹ ਉਹਨਾਂ ਨੇ ਕਿਹਾ ਕਿ ਸਰਕਾਰ ਜਿਹੜੀ ਹੈ ਇੱਕ ਸੌ ਇੱਕ ਪਰਸੈਂਟ ਜਿਹੜੀ ਕਿਸਾਨ ਭਰਾਵਾਂ ਦੇ ਨਾਲ ਖੜੀ ਹੈ, ਮਜ਼ਦੂਰਾਂ ਦੇ ਨਾਲ ਖੜੀ ਹੈ ਜੀ, ਜਿਹਦਾ ਵੀ ਕੋਈ ਨੁਕਸਾਨ ਹੋਇਆ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਕਸਰ ਕਹਿੰਦੇ ਨੇ ਜੀ ਕਿ ਜਿਹੜਾ ਨੁਕਸਾਨ ਹੋਇਆ ਉਹਦੇ ਮੁਆਵਜ਼ਾ ਨਹੀਂ ਮਿਲਦਾ ਜੀ, ਸਰਕਾਰ ਤੇ ਕਰਜ਼ਾ ਬੜਾ ਜੀ, ਪਰ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਲਈ ਸੁਵਿਧਾ ਵਾਸਤੇ ਪੈਸਾ ਉਹ 'ਚ ਕੋਈ ਕਮੀ ਨਹੀਂ ਹੈ। ਅਸੀਂ ਜਿੰਨਾ ਵੀ ਹੋਇਆ ਵੱਧ ਤੋਂ ਵੱਧ, ਜਿਵੇਂ ਉਹਨਾਂ ਨੇ ਕਣਕ ਦੀ ਗੱਲ ਕੀਤੀ ਹੈ ਦਸ ਤੋਂ ਪੰਦਰਾਂ ਹਜ਼ਾਰ ਪ੍ਰਤੀ ਏਕੜ ਦੇਣ ਦੀ ਗੱਲ ਕੀਤੀ ਹੈ। ਹੁਣ ਇਹ ਸਬਜ਼ੀ ਦਾ ਮਾਮਲਾ ਜੀ, ਇਹਦੀ ਇਸੇ ਕਰਕੇ ਅੱਜ ਸਾਰੀ ਮੋਨੀਟਰਿੰਗ ਕਰਕੇ ਮੀਡੀਆ ਦੀ ਰਿਪੋਰਟਾਂ ਆਉਣਗੀਆਂ ਸਾਰੀਆਂ ਜਿਹੜੀਆਂ ਸੀਐਮ ਸਾਹਿਬ ਕੋਲੇ ਜਾਣਗੀਆਂ, ਫਿਰ ਇਹਦੇ ਮੁਤਾਬਕ ਜੋ ਵੀ ਤੁਹਾਡਾ ਬਣਦਾ ਮੁਆਵਜ਼ਾ ਜਿਹੜਾ ਉਹ ਤੁਹਾਡੇ ਕੋਲੇ ਪਹੁੰਚੇ, ਇਹ ਮੈਂ ਅਪੀਲ ਕਰਦਾ।
ਪਿਛਲੀਆਂ ਸਰਕਾਰਾਂ ਤਾਂ
ਦੇਖੋ ਇਹ ਫਰਕ ਹੈ ਜੀ, ਮੈਨੂੰ ਨਾਭਾ ਵਿਧਾਨ ਸਭਾ 'ਚ ਤਰੇਹਠ ਚੌਂਹਠ ਹਜ਼ਾਰ ਵੋਟ ਦੇ ਮਾਰਜਨ ਨਾਲ ਜਿਤਾਇਆ ਨਾਭਾ ਵਿਧਾਨ ਸਭਾ ਦੇ ਲੋਕਾਂ ਨੇ, ਮੇਰਾ ਫਰਜ਼ ਬਣਦਾ ਜੀ, ਜਿਨ੍ਹਾਂ ਨੇ ਐਡਾ ਮਾਣ ਸਤਿਕਾਰ ਦਿੱਤਾ, ਆਪਣੀ ਇੱਕ ਇੱਕ ਵੋਟ ਪਾਈ ਹੈ ਔਰ ਬਿਨਾਂ ਕਹੇ ਤੋਂ ਵੋਟ ਪਾਈ ਹੈ ਔਰ ਪਾਰਟੀ ਤੋਂ ਉੱਪਰ ਉੱਠ ਕੇ ਕਿ ਆਪਾਂ ਬਦਲਾਅ ਕਰਨਾ, ਫਿਰ ਸਾਡਾ ਫਰਜ਼ ਬਣਦਾ ਨਾ। ਜੇ ਅੱਜ ਕਿਸਾਨ ਨੂੰ ਨੀਂਦ ਨਹੀਂ ਆ ਰਹੀ, ਕੱਲ੍ਹ ਮੈਨੂੰ ਫੋਨ ਆਇਆ, ਇੱਕ ਕਿਸਾਨ ਰੋ ਰਿਹਾ ਸੀਗਾ ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਜ਼ਰੂਰ ਆਊਂਗਾ, ਕੋਈ ਕੱਲ੍ਹ ਸੀਐਮ ਸਾਹਿਬ ਨੇ ਆਉਣਾ ਸੀ, ਕੱਲ੍ਹ ਉੱਧਰ ਬਿਜੀ ਸੀਗੇ। ਤੇ ਜੇ ਇਹਨਾਂ ਦੇ ਨਾਲ ਨਹੀਂ ਖੜਾਂਗੇ ਤਾਂ ਹੋਰ ਕਿਹਦੇ ਨਾਲ ਖੜਾਂਗੇ? ਜੇ ਮਜ਼ਦੂਰ ਦੇ ਨਾਲ ਨਹੀਂ ਖੜਾਂਗੇ ਤਾਂ ਹੋਰ ਕਿਹਦੇ ਨਾਲ ਨਹੀਂ ਖੜਾਂਗੇ? ਸਾਡਾ ਫਰਜ਼ ਬਣਦਾ, ਸਾਡੀ ਜ਼ਿੰਮੇਵਾਰੀ ਵੀ ਹੈ, ਪ੍ਰਸ਼ਾਸਨ ਵੀ ਸਾਰਾ ਜਿਹੜਾ ਉੱਪਰੋਂ ਹੁਕਮ ਨੇ ਮੁੱਖ ਮੰਤਰੀ ਸਾਹਿਬ ਦੇ, ਔਰ ਮੈਂ ਵੀ ਬੇਨਤੀ ਕਰਦਾ ਕਿ ਸਾਰੇ ਨਾਲ ਲੱਗ ਕੇ ਜਿੰਨਾ ਵੀ ਨੁਕਸਾਨ ਹੋਇਆ ਉਹਦਾ ਜੋ ਵੀ ਉਹਦੀ ਪੂਰਤੀ ਕਰ ਸਕਦੇ ਆ ਉਹ ਬਿਲਕੁਲ ਕਰਾਂਗੇ।
ਐਮਐਲਏ ਸਾਹਿਬ ਜੀ ਬਹੁਤ ਟੈਨਸ਼ਨ ਚ ਦੋ ਹਜ਼ਾਰ ਹਾਂ ਯਾਰ, ਨੀਂਦ ਨਹੀਂ ਜੀ ਆਉਂਦੀ ਰਾਤ ਨੂੰ।
ਇਹ ਜ਼ਮੀਨ ਆਈ ਸੱਤਰ ਸੱਤਰ ਹਜ਼ਾਰ ਰੁਪਏ ਠੇਕਾ ਹੈ ਜੀ ਔਰ ਖਰਚਾ ਵੱਖਰਾ ਹੈ ਜੀ, ਠੀਕ ਹੈ, ਉਹ ਸਾਰਾ ਕੁੱਲ ਮਿਲਾ ਕੇ ਕਾਫੀ ਨੁਕਸਾਨਦੇਹ ਹੈ।
ਹਾਂ ਜੀ,
ਔਰ ਇਹ ਪਹਿਲੀ ਵਾਰ ਹੋਇਆ ਜੀ ਖੇੜੀ ਜੱਟਾਂ ਪਿੰਡ ਵਿਧਾਨ ਸਭਾ ਨਾਭਾ ਦੇ ਵਿੱਚ ਨੁਕਸਾਨ ਜਿਵੇਂ ਗਾਜਰ ਦਾ, ਇਹ ਪਹਿਲੀ ਵਾਰ ਦੱਸ ਰਿਹਾ, ਅੱਗੇ ਕਦੇ ਨੁਕਸਾਨ ਨਹੀਂ ਹੋਇਆ, ਅੱਗੇ ਕਦੇ ਇੰਨਾ ਨੁਕਸਾਨ ਨਹੀਂ ਹੋਇਆ, ਕਿਉਂਕਿ ਪਹਿਲੀ ਬਰਸਾਤ ਆਈ ਚਲੋ ਐਡਜਸਟ ਹੋ ਗਿਆ, ਦੂਜੀ ਆਈ ਚਲੋ ਥੋੜਾ ਜਿਹਾ ਹੋਰ, ਤੀਜੀ ਬਰਸਾਤ ਨੇ ਨੁਕਸਾਨ ਬਹੁਤ।
ਨਹੀਂ, ਇੰਨਾ ਇੰਨਾ ਨਹੀਂ।
ਮੈਂ ਕੱਲ ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਮੈਂ ਕਿਹਾ ਸਰ ਜਿਹੜੀ ਤੀਜੀ ਬਰਸਾਤ ਆਈ ਹੈ ਉਹਦੇ ਕਰਕੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੇ ਚਲੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦਾ ਜੋ ਨੁਕਸਾਨ ਹੋਇਆ ਹੁਣ ਉਹਦੀ ਭਰਪਾਈ ਤਾਂ ਕੋਸ਼ਿਸ਼ ਕਰ ਰਹੀ ਹੈ ਸਰਕਾਰ ਸਾਰੀ, ਅਸੀਂ ਲੱਗੇ ਹੋਏ ਹਾਂ ਸਾਰੇ ਕਿ ਅੱਗੇ ਤੋਂ ਇੱਦਾਂ ਦਾ ਕੋਈ ਨੁਕਸਾਨ ਨਾ ਹੋਵੇ। ਕਿਸਾਨ ਚੜ੍ਹਦੀ ਕਲਾ 'ਚ ਤਾਂ ਪੰਜਾਬ ਚੜ੍ਹਦੀ ਕਲਾ 'ਚ। ਸੋ ਸਾਰਾ ਮੈਂ ਆਪ ਚੱਲ ਕੇ ਆਇਆ ਔਰ ਤੁਹਾਡੇ ਨਾਲ ਆ, ਬਿਲਕੁਲ ਦਿਲੋਂ ਨਾਲ ਆ। ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਨੇ, ਭਗਵੰਤ ਮਾਨ ਸਾਹਿਬ ਤੁਹਾਡੇ ਨਾਲ ਨੇ। ਤੁਸੀਂ ਤਾਂ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਜੇ ਤੁਹਾਡੇ ਲਈ ਨਹੀਂ ਕਰਾਂਗੇ ਹੋਰ ਦੱਸੋ ਕਿਹਦੇ ਲਈ ਕਰਾਂਗੇ? ਇਸ ਕਰਕੇ ਹੌਸਲਾ ਰੱਖੋ, ਤੁਹਾਡੇ ਨਾਲ ਆ ਬਿਲਕੁਲ। ਹਾਂ, ਇਹਦੇ 'ਚ ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜੇ ਪਟਵਾਰੀ ਸਾਹਿਬਾਨ ਜਿਨ੍ਹਾਂ ਨੇ ਹੁਣ ਗਿਰਦਾਵਰੀ ਕਰਨੀ ਹੈ ਜੀ, ਕਿ ਉਹ ਮੈਰਿਟ ਦੇ ਆਧਾਰ ਤੇ ਗਿਰਦਾਵਰੀ ਕਰਨ। ਜਿਵੇਂ ਸੀਐਮ ਸਾਹਿਬ ਅਨਾਉਂਸ ਕਰਕੇ ਗਏ ਕਿ ਪਹਿਲਾਂ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਓ ਔਰ ਸਾਰੇ ਪਿੰਡ ਨੂੰ ਪਤਾ ਹੋਵੇ ਵੀ ਅੱਜ ਗਿਰਦਾਵਰੀ ਹੋਣੀ ਹੈ ਔਰ ਕਿਹਦਾ ਕਿਹਦਾ ਨੁਕਸਾਨ ਹੋਇਆ, ਜਿਹਦਾ ਨੁਕਸਾਨ ਹੋਇਆ ਕਿਸਾਨ ਨਾਲ ਜਾ ਕੇ ਉੱਥੇ ਜਾ ਕੇ ਔਨ ਮੈਰਿਟ ਜਿਹੜਾ ਕੰਮ ਕੀਤਾ ਜਾਵੇ। ਅਗਰ ਕੋਈ ਪਟਵਾਰੀ ਫਿਰ ਵੀ ਆਪਣੀਆਂ ਮਨਮਰਜ਼ੀਆਂ ਕਰਦਾ, ਜਾਂ ਜਿਵੇਂ ਪਹਿਲੀਆਂ ਸਰਕਾਰਾਂ 'ਚ ਹੁੰਦਾ ਰਿਹਾ ਜੀ, ਜਿਵੇਂ ਅਸੀਂ ਇੱਕੀ ਦਾ ਮੁਆਵਜ਼ਾ ਦੋ ਹਜ਼ਾਰ ਬਾਈ ਦੇ ਵਿੱਚ ਦਿੱਤਾ, ਤਾਂ ਉਹਦੇ ਵਿੱਚ ਬਹੁਤ ਸਾਰੇ ਕਿਸਾਨ ਐਸੇ ਜਿਨ੍ਹਾਂ ਨੂੰ ਨੁਕਸਾਨ ਹੋਇਆ ਪਰ ਪੈਸੇ ਨਹੀਂ ਮਿਲੇ, ਪੈਸੇ ਕਿਸੇ ਹੋਰ ਨੂੰ ਮਿਲ ਗਏ।
ਜੋ ਘਰੇ ਬੈਠ ਕੇ ਹੀ ਹੋ ਜਾਂਦਾ ਖੇਤ 'ਚ।
ਅਗਰ ਬਿਲਕੁਲ ਘਰੇ ਬਹਿ ਕੇ। ਪਰ ਹੁਣ ਜੇ ਕੋਈ ਇਦਾਂ ਦਾ ਕੋਈ ਪਟਵਾਰੀ ਇਦਾਂ ਦੀ ਕੋਈ ਗੱਲ ਕਰੂਗਾ, ਸੀਐਮ ਸਾਹਿਬ ਦੇ ਵੀ ਆਰਡਰ ਨੇ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੈ ਜੀ। ਮੈਂ ਬੇਨਤੀ ਕਰਨੀ ਚਾਹੁੰਦਾ ਪਟਵਾਰੀ ਸਾਹਿਬਾਨ, ਜਿਹਨੇ ਅਫਸਰ ਸਾਹਿਬਾਨ ਨੇ, ਸਾਰੇ ਔਨ ਮੈਰਿਟ ਦੇ ਆਧਾਰ ਤੇ ਕੰਮ ਕਰੋ ਤਾਂ ਕਿ ਜਿਹਦਾ ਨੁਕਸਾਨ ਹੋਇਆ ਉਹਨੂੰ ਹੀ ਉਹਦਾ ਮੁਆਵਜ਼ਾ ਮਿਲੇ।
ਤੇ ਕਿੰਨੇ ਦਿਨ ਦੇ ਵਿੱਚ ਅ, ਜਿਹੜੇ ਅ, ਪ੍ਰਭਾਵਿਤ ਏਰੀਆ ਦੀ ਰਿਪੋਰਟ ਬਣਾ ਕੇ ਸਰਕਾਰ ਨੂੰ ਸੌਂਪੋਗੇ ਤੇ ਕਿੰਨਾ ਕੁ ਨੁਕਸਾਨ ਹੈ
ਇਹ ਜਿਹੜਾ ਜਿਸ ਜੋ ਸਾਨੂੰ ਡਾਇਰੈਕਸ਼ਨਸ ਆਈਆਂ ਨੇ ਸਰਕਾਰ ਵੱਲੋਂ, ਉਹਦੇ ਵਿੱਚ ਇਹ ਆਇਆ ਹੈ ਕਿ ਇੱਕ ਹਫ਼ਤਾ ਪੰਦਰਾਂ ਦਿਨਾਂ ਦੇ ਵਿੱਚ ਆਪਣੀ ਜਿਹੜੀ ਡਿਟੇਲਡ ਰਿਪੋਰਟਸ ਨੇ ਉਹ ਸਬਮਿਟ ਕਰੋ, ਤੇ ਜਿਹਦੇ ਲਈ ਸਪੈਸ਼ਲ ਗਰਦੌਰੀ ਦੀਆਂ ਟੀਮਸ ਬਣਨਗੀਆਂ ਸਾਡੀਆਂ, ਤੇ ਹਰੇਕ ਪਿੰਡਾਂ ਨੂੰ ਅਸੀਂ ਵਿਦ ਇਨ ਟਾਈਮ ਐਡਵਾਂਸ ਦੇ ਵਿੱਚ ਇਨਫੋਰਮ ਕਰਾਂਗੇ ਕਿ ਆਹ ਸਕੇਡਿਊਲ ਦੇ ਮੁਤਾਬਕ ਅੱਜ ਇਸ ਪਿੰਡ ਦੀ ਗਰਦੌਰੀ ਹੋਣੀ ਹੈ ਤੇ ਅੱਜ ਇਹ ਵਾਲੀ ਟੀਮ ਜਾਏਗੀ। ਅ, ਇਹ ਐਕਸਰਸਾਈਜ਼ ਪੰਦਰਾਂ ਵੀਹ ਦਿਨਾਂ ਦੇ ਵਿੱਚ ਖਤਮ ਹੋ ਜਾਣੀ ਚਾਹੀਦੀ ਜੀ।
ਕਿਹੜੀਆਂ ਸਾਰੀਆਂ ਫਸਲਾਂ ਦੀ ਕਾਹਦੀ ਕਾਹਦੀ
ਕਿਹੜੀ ਕਿਹੜੀ ਫਸਲਾਂ ਦਾ ਕਿਹੜੀ ਕਿਹੜੀ ਫਸਲ
ਸਾਰੀ ਫਸਲਾਂ ਦੀ ਜੀ, ਜਿੰਨਾ ਵੀ ਨੁਕਸਾਨ ਹੋਇਆ ਉਹਦੇ ਵਿੱਚ ਤੁਹਾਡੀ ਅ, ਕਣਕ ਵੀ ਆ ਗਈ, ਤੁਹਾਡੇ ਵੈਜੀਟੇਬਲਸ ਆ ਗਏ, ਸਬਜ਼ੀਆਂ ਆ ਗਈਆਂ, ਤੇ ਅ, ਜਿੰਨਾ ਵੀ ਨੁਕਸਾਨ ਇਹ ਬਰਸਾਤੀ ਪਾਣੀ ਨੇ ਕੀਤਾ, ਬੇਮੌਸਮੀ ਮੀਂਹ ਨੇ, ਉਹ ਸਾਰਾ ਹੀ ਰਿਪੋਰਟ ਜਾਏਗੀ ਜੀ।
ਜਿਹੜਾ ਜਾਇਜ਼ਾ ਲੈਣ ਅੱਜ ਮਾਨ ਸਾਹਿਬ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ ਸਰਕਾਰ
ਸਰ, ਸਰਕਾਰ ਦਾ ਇਹਦੇ ਚ ਜਾਇਜ਼ਾ ਲੈਣ ਆਏ ਨੇ, ਬਹੁਤ ਧੰਨਵਾਦ ਪਹਿਲੇ ਆਧਾਰ ਤੇ ਇਹਨਾਂ ਦਾ, ਪਰ ਸਾਡਾ ਨੁਕਸਾਨ ਬਹੁਤ ਹੋ ਗਿਆ। ਸਾਡੀਆਂ ਜ਼ਮੀਨਾਂ ਠੇਕੇ ਤੇ ਸੀਗੀਆਂ, ਤੀਹ ਮੰਨ ਲਓ ਸੱਤਰ ਸੱਤਰ ਹਜ਼ਾਰ ਰੁਪਇਆ ਠੇਕਾ ਜੀ ਇਹਨਾਂ ਦਾ, ਤੀਹ ਤੀਹ ਹਜ਼ਾਰ ਇਹਨਾਂ ਦੇ ਉੱਪਰ ਖਰਚਾ ਗਿਆ, ਘੱਟੋ ਘੱਟ ਘੱਟੋ ਘੱਟ ਵੀਹ ਵੀਹ ਹਜ਼ਾਰ ਦਾ ਬੀ ਪਾਇਆ ਵਾ ਜੀ ਇਹਨਾਂ ਦਾ, ਸੱਤਰ ਸੱਤਰ ਹਜ਼ਾਰ ਸਾਡਾ ਖਰਚਾ ਗਿਆ ਕਿੱਲੇ ਕਿੱਲੇ ਤੇ। ਇਹਦਾ ਨੁਕਸਾਨ ਬਹੁਤ ਆ, ਹੰਡਰਡ ਪਰਸੈਂਟ ਨੁਕਸਾਨ ਆ ਸਰ ਇਹਦਾ।
ਕਿਹੜੀ ਕਿਹੜੀ ਫਸਲਾਂ ਦਾ ਨੁਕਸਾਨ ਹੋਇਆ?
ਸਰ, ਸਾਰੀਆਂ ਫਸਲਾਂ ਦਾ ਹੀ ਹੋਇਆ ਤਕਰੀਬਨ। ਜਿਹੜੀ ਗਾਜਰ ਆ, ਇਹਦਾ ਹੰਡਰਡ ਪਰਸੈਂਟ ਨੁਕਸਾਨ ਆ ਜੀ।
ਗਾਜਰ ਵੀ ਮਰ ਗਈ।
ਕਣਕ ਦਾ ਮੰਨ ਲਓ ਤੁਸੀਂ ਸੱਤਰ ਅੱਸੀ ਪਰਸੈਂਟ ਕਣਕ ਦਾ ਨੁਕਸਾਨ ਆ ਜੀ। ਬਾਕੀ ਦੂਜੀਆਂ ਫਸਲਾਂ ਨੇ, ਉਹਨਾਂ ਦਾ ਵੀ, ਜਿਵੇਂ ਮੱਕੀ ਬੀਜੀ ਸੀਗੀ, ਅਸੀਂ ਨੇ ਬੀਜ ਪਾਇਆ ਸੀਗਾ ਲੈ ਕੇ, ਹਜੇ ਤਾਂ ਬੀਜੀਓ ਸੀਗੀ ਜੀ, ਉਹਦਾ ਵੀ ਉਹਦਾ ਵੀ ਦਸ ਦਸ ਹਜ਼ਾਰ ਰੁਪਇਆ ਖਰਚਾ ਆਇਆ ਪਿਆ ਜੀ, ਉਹ ਇੱਕ ਪਰਸੈਂਟ ਨਹੀਂ ਜੰਮੀ ਅਜੇ ਤੱਕ।
ਪਝੱਤਰ ਸੌ ਰੁਪਏ ਦਾ ਬੀਜ ਮੱਕੀ ਦਾ।
ਨਹੀਂ, ਪਹਿਲਾਂ ਕਦੇ ਨਹੀਂ ਆਇਆ ਜੀ ਇਸ ਤਰ੍ਹਾਂ ਕੋਈ ਵਿਜ਼ਿਟ, ਖੇਤਾਂ ਦੇ ਵਿੱਚ ਕਦੇ ਦੇਖਣ ਨਹੀਂ ਆਇਆ ਕੋਈ ਲੀਡਰ।
ਤਰ੍ਹਾਂ ਤੁਹਾਡੇ ਕੋਲ
ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਇਹਦੇ ਵੀ ਸਾਡੇ ਇੱਕ ਫੋਨ ਤੇ ਇਹ ਵਿਜ਼ਿਟ ਕਰਨ ਆਏ।
ਅਸੀਂ ਸਰ ਬਹੁਤ ਹੰਡਰਡ ਪਰਸੈਂਟ ਹੀ ਕੈਰਟ ਲਗਾਉਂਦੇ ਹਾਂ ਜੀ ਅਤੇ ਸਾਡਾ ਹੰਡਰਡ ਪਰਸੈਂਟ ਹੀ ਨੁਕਸਾਨ ਹੋ ਗਿਆ ਜੀ। ਬਾਰਿਸ਼ਾਂ, ਕਿਉਂਕਿ ਤਿੰਨ ਵਾਰੀ ਵੀ ਬਾਰਿਸ਼ ਹੋਣ ਕਰਕੇ ਜੀ ਸਾਰੀ ਫਸਲ ਖਰਾਬ ਹੋ ਗਈ ਹੈ।
ਸਪੈਸ਼ਲ ਇਸ ਖੇਤ ਇੱਥੇ ਪਿੰਡ ਦੇ ਵਿੱਚ ਗਾਜਰ ਦੀ ਉਹ ਸਪੈਸ਼ਲ
ਹਾਂਜੀ ਹਾਂ, ਸਾਢੇ ਪੰਜ ਸੌ ਤੋਂ ਪਲੱਸ ਮਤਲਬ ਕੈਰਟ ਦੀ ਖੇਤੀ ਹੁੰਦੀ ਹੈ ਜੀ, ਅਤੇ ਜਿਹਦੇ ਵਿੱਚ ਮਤਲਬ ਮੰਨ ਕੇ ਚੱਲੋ ਚਾਰ ਸੌ ਏਕੜ ਤਾਂ ਖਰਾਬ ਹੀ ਹੋ ਗਿਆ ਜੀ ਸਰ।
ਹੂੰ ਕਿੱਥੇ ਕਿੱਥੇ ਜਾਂਦੇ ਸੀ ਇਸ ਫਸਲ ਵਿੱਚ?
ਇਹ ਸਰ ਮਲੇਰਕੋਟਲਾ, ਜਲੰਧਰ, ਲੁਧਿਆਣਾ, ਅੰਮ੍ਰਿਤਸਰ ਅਤੇ ਆਪਣਾ ਸ੍ਰੀਨਗਰ ਸ੍ਰੀ ਮਤਲਬ ਜੋ ਉੱਥੋਂ ਲੋਡਿੰਗ ਅੱਗੇ ਹੁੰਦੀ ਸੀ ਸ੍ਰੀਨਗਰ ਲਈ ਜਾਂਦੀ ਸੀ ਗਾਜਰ।
ਹੁਣ ਵਿਧਾਇਕ ਸਾਹਿਬ ਖੁਦ ਵਿਜ਼ਿਟ ਕਰਨ ਆਏ ਨੇ, ਪ੍ਰਭਾਵਿਤ ਜਿਹੜਾ ਖੇਤਰ ਆ ਉਹਦਾ ਜਾਇਜ਼ਾ ਲੈ ਰਹੇ, ਕਿਵੇਂ ਦੇਖਦੇ ਹੋ ਇਸ ਨੂੰ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵਿਧਾਇਕ ਸਾਹਿਬ ਦਾ ਜੀ, ਕਿਉਂਕਿ ਸਾਡਾ ਮਾਣ ਵਧਾਇਆ ਉਹਨਾਂ ਨੇ ਆ ਕੇ, ਸਾਨੂੰ ਹੌਸਲਾ ਦਿੱਤਾ ਜੀ ਆ ਕੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।